ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ ਐਨਜੀਓ ਅੰਮ੍ਰਿਤਸਰ ਤੋਂ। ਆ ਜੋ ਭੈਣ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਭੈਣ ਦਾ ਦੁੱਖ ਸੁਣ ਕੇ ਜ਼ਰੂਰ ਜਾਇਓ। ਇਸ ਭੈਣ ਦੇ ਲਈ ਅਸੀਂ ਇੱਕ ਗੁਹਾਰ ਲਾਈ ਆ ਕਿ ਇਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਉਹ ਤੁਸੀਂ ਪੂਰੀ ਕਰ ਸਕਦੇ ਹੋ। ਆਜੋ ਅਸੀਂ ਭੈਣ ਨੂੰ ਮਿਲਦੇ ਹਾਂ।
ਪੈਰ ਪੈਰ ਤੇ ਕੀ ਗੱਲ ਹੋਈ ਹੈ?
ਚਕਲਾ ਵੱਜ ਗਿਆ ਸੀ।
ਚੱਕਲਾ ਵੱਜ ਗਿਆ?
ਹਾਂਜੀ ਹਾਂਜੀ।
ਚੱਕਲਾ ਪੱਥਰ ਦਾ ਹੈ? ਕਿ ਕਿੰਨਾ ਕੁ ਦੂਰ ਘਰ ਆ?
ਲਾਗੇ ਗੁਰਦੁਆਰੇ ਤੋਂ ਥੋੜਾ ਹੀ ਅੱਗੇ ਭਾਜੀ।
ਤੁਹਾਨੂੰ ਖੇਚਲ ਦਿੱਤੀ ਤੁਹਾਨੂੰ ਹੈ?
ਨਹੀਂ, ਕਿਆ ਚੱਲਣੀ ਭਾਜੀ।
ਬੇਟੀਆਂ ਕਿੰਨੇ ਕਿੰਨੇ ਚਿਰ ਦੀਆਂ?
ਬੇਟੀ ਇੱਕ ਤੇ ਹੈਗੀ ਜੇ ਅਠਾਰਾਂ ਕੁ ਸਾਲਾਂ ਦੀ ਜੇ ਭਾਜੀ ਇੱਕ, ਤੇ ਇੱਕ ਛੋਟੀ ਹੈ।
ਹਾਂਜੀ। ਤੇ ਪੜ੍ਹਦੀਆਂ?
ਇੱਕ ਪੜ੍ਹਦੀ ਨਿੱਕੀ ਭਾਜੀ।
ਇੱਕ ਨਿੱਕੀ ਪੜ੍ਹਦੀ ਹੈ।
ਹਾਂਜੀ।
ਘਰ ਚ ਕੋ- ਇਹ ਹੈ ਕੌਣ ਕੌਣ?
ਤੇ ਨਹੀਂ ਆ ਭਾਜੀ, ਦੋ ਬੇਟੀਆਂ ਤੇ ਇੱਕ ਆਪ ਜੇ।
ਤੇ ਹਸਬੰਡ ਨੂੰ ਕੀ ਗੱਲ ਹੋ ਗਈ?
ਉਹਨਾਂ ਨੂੰ ਭਾਜੀ ਪਹਿ ਇਸ ਤਰ੍ਹਾਂ ਨਾ ਗਏ ਸੀ ਕੰਮ ਤੇ, ਜੋੜਿਆਂ ਦਾ ਕੰਮ ਕਰਦੇ ਸੀ।
ਹਾਂਜੀ। ਜੋੜਿਆਂ ਦਾ?
ਹਾਂਜੀ।
ਠੀਕ ਹੈ।
ਤੇ ਉਹ ਨਾ ਕਿਸੇ ਦੇ ਘਰ ਤੇ ਮਸ਼ੀਨ ਵੇਖ ਕੇ ਆਏ ਤੇ ਮੈਂ ਕਿਹਾ ਵੀ, ਮੈਂ ਕਿਹਾ ਤੇ ਤੁਸੀਂ ਨਾ ਨਾ ਜਾਓ ਅੱਜ, ਤੇ ਮੋਟਰ ਲਵਾਈ ਤੇ ਪੈਸੇ ਚੁੱਕੇ ਭਾਜੀ ਕਿਸ਼ਤਾਂ ਤੇ।
ਹਾਂਜੀ। ਹੂੰ। ਅੱਛਾ ਅੱਛਾ, ਕ- ਇਹ ਘਰ ਦੇ ਪਾਣੀ ਵਾਲੀ ਮੋਟਰ ਲਵਾਈ?
ਹਾਂਜੀ।
ਅੱਛਾ।
ਤੇ ਮੈਂ ਕਿਹਾ ਤੇ ਕਿਸ਼ਤ ਤਾਰਨੀ ਅੱਜ, ਤੇ ਤੁਸੀਂ ਨਾ ਨਾ ਜਾਓ।
ਹਾਂ।
ਆਂਦਾ ਕੋਈ ਗੱਲ ਨਹੀਂ, ਮੈਂ ਅੱਜ ਜਾਣਾ, ਮੈਂ ਮਸ਼ੀਨ ਦਾ ਪਤਾ ਕਰਕੇ ਆਉਣਾ, ਤੇਰੇ ਕੋਲ ਬੱਚਿਆਂ ਦੇ ਕੱਪੜੇ ਨਹੀਂ ਧੋਂਦੇ।
ਅੱਛਾ। ਹਾਂ। ਅੱਛਾ।
ਤੇ ਗਿਆ, ਉਹਨਾਂ ਦੀ ਕਿਤੇ ਗਲੀ ਸੀ ਨੀਵੀਂ, ਅੰਦਰ ਬਾਹਰ ਨੀਵਾਂ ਤੇ ਬਾਹਰ ਬਾਹਰ ਉੱਚਾ ਸੀ ਜੀ।
ਹਾਂ। ਹਾਂ।
ਉਹ ਲੰਘਣ ਲੱਗੇ ਤੇ ਪੇਟੀ ਤੋਂ ਤੇ ਮਾੜਾ ਜਿਹਾ ਲਹੂ ਲੱਗਾ, ਤੇ ਮੈਂ ਕਿਹਾ ਨੇਹਾ ਦੇ ਡੈਡੀ ਤੈਨੂੰ ਖੂਨ ਲੱਗਾ ਵਾ ਲੱਕ 'ਚ।
ਹਾਂ।
ਆਂਦਾ ਨਹੀਂ, ਤੂੰ ਤਾਂ ਉਤਰਾ ਹੀ ਵਹਿਮ ਦੀਆਂ ਗੱਲਾਂ ਕਰਨੀ।
ਹੂੰ ਹੂੰ।
ਤੇ ਮੁੜ ਕੇ ਭਾਜੀ ਬੜਾ ਇਲਾਜ ਕਰਾਇਆ ਸੀ, ਹਸਪਤਾਲ 'ਚ ਵੀ ਦਾਖਲ ਕਰਾਉਂਦੇ ਰਹੇ, ਪਿੰਡ ਨੇ ਬੜੀ ਮਦਦ ਕੀਤੀ ਭਾਜੀ ਮੇਰੀ।
ਅੱਛਾ, ਪੇ ਅਹ ਪਿੰਡ ਨੇ ਮਦਦ ਕੀਤੀ ਹੈ?
ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ ਫਿਰ ਤੇ।
ਤੇ ਪਰ ਨਹੀਂ ਬਚੇ ਨਹੀਂ।
ਹੂੰ। ਕਿਹੜਾ ਕਿਹੜਾ ਘਰ ਆ?
ਇਹੋ ਜਿਹੇ ਭਾਜੀ ਆ।
ਆਹ ਘਰ ਆ?
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ।
ਬੈਠੋ ਅਸਰਾਂ।
ਆਪਣੀ ਜਗ੍ਹਾ ਵਾ?
ਹਾਂਜੀ, ਆਪਣੀ ਜੇ।
ਹਾਂ, ਤੇ ਆ ਭੈਣ ਇਹ ਛੋਟੀ ਕਿ ਵੱਡੀ?
ਇਹ ਇਹ ਵੱਡੀ ਜੇ।
ਵੱਡੀ, ਛੋਟੀ ਭੈਣ ਛੋਟੀ?
ਭੈਣ ਛੋਟੀ ਸਕੂਲ ਜੇ।
ਬਹੁਤ ਲਾਈਟ ਜਗ੍ਹਾ ਬੱਤੀ ਦਾ ਬੇ- ਅਹ ਬਿੱਲ ਆਉਂਦਾ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ ਬੈਠੋ।
ਕੋ- ਹਾਂਜੀ।
ਤੁਸੀਂ ਥੱਕ ਗਏ ਹੋਗੇ ਮੇਰੇ ਖਿਆਲ 'ਚ। ਹੈਂ, ਤੇ ਤੁਸੀਂ ਆਪ ਆ ਜਾਣਾ ਸੀ ਪੁੱਤ, ਤੁਸੀਂ ਮੰਮੀ ਨੂੰ ਵੀ ਘੱਲਿਆ ਤੁਸੀਂ।
ਇਹ ਨੀ ਭਾਜੀ ਜਾਂਦੀ, ਜਿੱਦਣ ਕਿਤੇ ਛੁੱਟੀ ਕੀਤੀ ਹੋਵੇ ਨਾ ਇਹਨੇ ਨਹੀਂ ਜਾਣਾ ਹੁੰਦਾ ਕਿਤੇ।
ਕੀ ਕੰਮ ਕਰਦੇ ਪੁੱਤ?
ਮੈਂ ਪੈਕਿੰਗ ਦਾ ਕਰਦੀ ਹਾਂ।
ਕਿੱਥੇ ਪੁੱਤ, ਕਿੱਥੇ?
ਆ ਮਜੀਠਾ ਰੋਡ ਤੇ।
ਪੀਠਾ ਰੋਡ। ਕਾਹਦੀ ਪੈਕਿੰਗ?
ਬ੍ਰਸ਼, ਕੋਲਗੇਟ ਵਗੈਰਾ।
ਬਰਸ਼ ਕੋਲਗੇਟ। ਇਹ ਮੈਂ ਕਿਹਾ ਇੱਥੇ ਫਿਰ ਸਾਰਾ ਕੁਝ ਬਣਾਉਂਦੇ ਇੱਥੇ?
ਹਾਂਜੀ ਭਾਜੀ ਇੱਥੇ।
ਇੱਥੇ ਬਣਾ ਕੇ ਇੱਥੋਂ ਸੌ ਜਾਂਦੇ ਫਿਰ।
ਹਾਂਜੀ।
ਇਹ ਫਿਰ ਕਦੋਂ ਦੀ ਜਗ੍ਹਾ, ਇਹ ਆ ਲੈਂਟਰ ਲੂੰਟਰ ਕਦੋਂ ਦਾ ਪਿਆ?
ਇਹ ਇਹਨਾਂ ਦੇ ਪਾਪਾ ਦੇ ਜੀਂਦਿਆਂ ਦਾ ਹੀ ਆ।
ਤੇ ਅਹ, ਕਿੰਨਾ ਚਿਰ ਹੋ ਗਿਆ ਡੈਥ ਹੋਈ ਨੂੰ?
ਉਹਨਾਂ ਦੇ ਨੂੰ ਤੇ ਨੌ ਸਾਲ ਹੋ, ਹਾਂ, ਨੌ ਨੌਵਾਂ ਸਾਲ ਲੱਗ ਗਿਆ।
ਨੌ ਸਾਲ ਹੋ ਗਏ, ਨੌਵਾਂ ਸਾਲ ਲੱਗ ਗਿਆ।
ਹਾਂਜੀ।
ਭੈਣ ਪਾਣੀ ਪਿਆ ਦਿਓ।
ਕਾਕਾ ਜਾ ਕਾਕਾ ਠੰਡਾ ਹੈ ਲੈਂਦਾ।
ਨਹੀਂ, ਠੰਡਾ ਕੁਛ ਨਹੀਂ ਲੈਣਾ ਭੈਣੇ।
ਤਾਂ ਤੁਸੀਂ ਇੱਧਰ ਹੋ ਲਾਈਟ
ਹਾਂ, ਬਹਿ ਜਾਓ ਉੱਥੇ, ਬਹਿ ਜਾਓ, ਆਰਾਮ ਨਾਲ ਬਹਿ ਜਾਓ।
ਕੋਈ ਨੀ ਭਾਜੀ, ਬੇਟੀ ਅੰਕਲ ਉਹਨਾਂ ਨੂੰ ਦੇ ਸਾਲ ਲੱਗ ਗਿਆ ਭਾਜੀ ਨੂੰ।
ਨਹੀਂ ਨਹੀਂ, ਨੌ ਸਾਲ ਹੋ ਗਏ।
ਹਾਂਜੀ। ਫਿਰ ਆ ਬੇਟੀ ਇਹ ਇਹ ਪੜ੍ਹਦੀ ਸੀ, ਪੜ੍ਹਦੀ ਨੇ ਹਟ ਕੇ ਤੇ ਫਿਰ ਮੇਰੇ ਕੋਲ ਕੰਮ ਨਹੀਂ ਸੀ ਹੁੰਦਾ ਕੋਈ ਵੀ, ਤੇ ਫਿਰ ਤੁਹਾਨੂੰ ਪਤਾ ਕੋਠੀਆਂ ਦੇ ਵਿੱਚ ਤੇ ਕੰਮ ਕ- ਮੰਗਦੇ ਨੇ ਤੇ ਉਹਨਾਂ ਨੂੰ ਚਾਹੀਦਾ ਭੱਜ ਦੌੜ ਵਾਲਾ ਬੰਦਾ, ਤੇ ਮੁੜ ਕੇ ਮੈਨੂੰ ਨਹੀਂ ਕਿਤੇ ਕੰਮ ਲੱਭਦਾ।
ਹੂੰ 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 ਹੂੰ
ਫਿਰ ਇਹ ਵਿਚਾਰੀ ਹਟ ਕੇ ਤੇ ਕੰਮ ਤੇ ਲੱਗ ਗਈ।
ਤੁਸੀਂ ਪਤਾ ਕਿੰਨਾ ਪੜ੍ਹੇ?
ਅੱਠ।
ਅੱਠ ਪੜ੍ਹੇ। ਫਿਰ ਉਸ ਤੋਂ ਬਾਅਦ ਕੰਮ ਕਰਨ ਦਾ ਵੀ
ਹਾਂਜੀ।
ਕਿੰਨੀ ਤਨਖਾਹ ਲੈਂਦੇ ਪੁੱਤ ਤੂੰ?
ਛੇ ਹਜ਼ਾਰ ਰੁਪਈਆ।
ਛੇ ਹਜ਼ਾਰ ਰੁਪਏ
ਹਾਂਜੀ।
ਤੇ ਚਾਲੀ ਰੁਪਈਏ ਦਾ ਭਾਜੀ ਕਿਰਾਇਆ ਲੱਗ ਜਾਂਦਾ ਜੇ।
ਰੋਜ਼ ਦਾ।
ਹਾਂਜੀ, ਵੀਹ ਜਾਣ ਤੇ ਵੀਹ ਆਉਣ।
ਹੂੰ ਵੀਹ ਜਾਣ ਤੇ ਵੀਹ ਆਉਣਾ।
ਹਾਂਜੀ।
ਤੇ ਐਤਵਾਰ ਛੁੱਟੀ ਕਿ ਸੋਮਵਾਰ ਛੁੱਟੀ?
ਹਾਂਜੀ। ਨਹੀਂ, ਸੰਡੇ ਛੁੱਟੀ ਹੁੰਦੀ ਹੈ।
ਅੱਜ ਛੁੱਟੀ ਕੀਤੀ?
ਹਾਂਜੀ।
ਜਿੱਦਣ ਛੁੱਟੀ ਕਰੇ ਉਦੋਂ ਪੈਸੇ ਕੱਟ ਲੈਂਦੇ।
ਹਾਂਜੀ। ਤਬੀਅਤ ਨਹੀਂ ਠੀਕ ਸੀ ਅੱਜ, ਇਸ ਕਰਕੇ ਛੁੱਟੀ।
ਹਾਂਜੀ, ਤਬੀਅਤ ਨਹੀਂ।
ਤਬੀਅਤ ਨਹੀਂ ਠੀਕ ਇਸ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਕੀ ਨਾਂ ਸੀ ਤੁਹਾਡਾ? ਮਾਤਾ ਸੱਤੀ।
ਹਾਂਜੀ, ਸੱਤੀ ਭਾਜੀ ਮੇਰੇ ਨਾਲ।
ਹਾਂ, ਅੱਜ ਇੱਕ ਮਾਤਾ ਸਾਡੇ ਕੋਲ ਦੋ ਤਿੰਨ ਮਹੀਨੇ ਪਹਿਲੋਂ ਚੱਕਰ ਮਾਰਦੇ ਰਹੇ ਆ ਕਿ ਜਿਨ੍ਹਾਂ ਨੇ ਆਪਣੇ ਘਰ ਦੇ ਹਾਲਾਤ ਆ ਕੇ ਜਦੋਂ ਸਾਨੂੰ ਦੱਸੇ ਆ, ਸਾਨੂੰ ਰਿਹਾ ਨਹੀਂ ਗਿਆ ਤੇ ਅਸੀਂ ਇਨਕੁਆਇਰੀ ਦੇ ਤੌਰ ਦੇ ਉੱਤੇ ਇਹਨਾਂ ਦੇ ਘਰੇ ਆਏ ਸੀ ਅੱਜ। ਪਰ ਜੋ ਹਾਲਾਤ ਮੈਂ ਵੇਖੇ ਆ, ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਵੇਖ ਹੀ ਲਿਆ ਹੋਵੇਗਾ ਕਿ ਘਰ ਦੇ ਹਾਲਾਤ ਮੈਨੂੰ ਮੈਨੂੰ ਤੇ ਜਾਂ ਮਾਤਾ ਸਤੀ ਨੂੰ ਬੋਲਣ ਦੀ ਲੋੜ ਨਹੀਂ ਪਏਗੀ ਕਿ ਘਰ ਦੇ ਹਾਲਾਤ ਕਿਹੋ ਜਿਹੇ ਨੇ। ਮੈਂ ਇਹਨਾਂ ਦੀ ਬੇਟੀ ਛੋਟੀ ਆ, ਉਹ ਕਹਿੰਦੇ ਕਿ ਜਦੋਂ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ, ਇਹ ਕਹਿੰਦੇ ਕਿ ਮੇਰੇ ਘਰ ਵਾਲੇ ਦੀ ਨੌ ਸਾਲ ਪਹਿਲਾਂ ਜਦੋਂ ਡੈਥ ਹੋ ਗਈ, ਉਦੋਂ ਬੱਚੀ ਅੱਠਵੀਂ ਚ ਪੜ੍ਹਦੀ, ਅੱਠਵੀਂ ਚ ਪੜ੍ਹਦੀ ਸੀ ਨਾ ਭੈਣ? ਅੱਠਵੀਂ ਚ ਪੜ੍ਹਦੀ ਸੀ ਤੇ ਪੜ੍ਹਾਈ ਛੱਡਣੀ ਪੈ ਗਈ, ਜਦ ਕਿ ਇੰਟੈਲੀਜੈਂਟ ਸੀ। ਮਾਤਾ ਕਹਿਣ ਦੇ ਮੁਤਾਬਿਕ ਕਿ ਬੱਚੀ ਪੜ੍ਹਨ ਦੇ ਵਿੱਚ ਬਹੁਤ ਸੋਹਣੀ ਸੀ ਤੇ ਸੋਹਣੀ ਪੜ੍ਹਾਈ ਲਿਖਾਈ ਕਰਦੀ ਸੀ, ਤੇ ਘਰ ਦੇ ਵਿੱਚ ਮਾਤਾ ਆਪਣੇ ਲੱਤਾਂ ਕਰਕੇ ਕੰਮ ਨਹੀਂ ਕਰ ਸਕਦੀ, ਕਿਸੇ ਨਾ ਕਿਸੇ ਦੇ ਘਰਾਂ ਦੇ ਵਿੱਚ ਕਰ ਸਕਦੀ ਆ, ਨਾ ਕੋਈ ਫੈਕਟਰੀ ਦੇ ਵਿੱਚ ਕਰ ਸਕਦੀ ਆ, ਤੇ ਨਾ ਕੋਈ ਅਲਟਰਨੇਟਿਵਲੀ ਕੋਈ ਛੋਟਾ ਮੋਟਾ ਕੰਮ ਖੇਤਾਂ 'ਚ ਕਰ ਸਕਦੀ ਆ। ਜਿਸ ਕਰਕੇ ਉਸ ਅੱਠਵੀਂ ਕਲਾਸ ਵਾਲੀ ਬੱਚੀ ਨੇ ਘਰ ਨੂੰ ਚਲਾਉਣ ਦਾ ਫੈਸਲਾ ਲਿਆ।
ਇਹ ਇਹ ਮਤਲਬ ਕਿ ਮੈਨੂੰ ਸੁਣ ਕੇ ਹੀ ਬਹੁਤ ਜ਼ਿਆਦਾ ਹੈਰਾਨ ਹੋਇਆ ਵਾਂ ਕਿ ਇੱਕ ਅੱਠਵੀਂ ਸਾਲ ਦਾ, ਅੱਠਵੀਂ ਕਲਾਸ ਦੇ ਵਿੱਚ ਬੱਚਾ ਕਿੱਡਾ ਕੁ ਹੁੰਦਾ। ਇੱਕ ਖੇਡਣ ਖੇਡਣ ਦੀ ਉਮਰ, ਇੱਕ ਬੱਚਿਆਂ ਦੇ ਵਿੱਚ ਘੁੰਮਣ ਦੀ ਉਮਰ, ਮਾਂ ਪਿਓ ਦੇ ਨਾਲ ਲਾਡ ਲਡਾਉਣ ਦੀ ਉਮਰ, ਉਸ ਉਮਰ ਦੇ ਵਿੱਚ ਇੱਕ ਭੈਣ ਪੈਕਿੰਗ ਦਾ ਕੰਮ ਕਰਦੀ ਹੈ ਤੇ ਛੇ ਹਜ਼ਾਰ ਰੁਪਈਆ ਮਹੀਨਾ ਲੈ ਕੇ ਆਉਂਦੇ। ਜਿਸ ਤਰ੍ਹਾਂ ਅੱਜ ਆਏ ਤਾਂ ਅੱਜ ਭੈਣ ਘਰੇ ਸੀ ਤੇ ਭੈਣ ਨੂੰ ਪੁੱਛਿਆ ਕਿ ਅੱਜ ਕਿਉਂ ਨਹੀਂ ਗਏ? ਆਂਦੇ ਅੱਜ ਅੱਜ ਮੈਂ ਬਿਮਾਰ ਹੋ ਗਈ। ਤੇ ਮੈਂ ਪੁੱਛਿਆ ਕਿ ਉਹ ਫਿਰ ਸੈਲਰੀ ਕੱਟ ਲੈਂਦੇ ਸੈਲਰੀ ਦੇ ਵਿੱਚੋਂ? ਆਂਦੇ ਉਹਨਾਂ ਨੇ ਫਿਰ ਸੈਲਰੀ ਦੇ ਹਿਸਾਬ ਦੇ ਨਾਲ ਕੱਟ ਲੈਣਾ ਉਹਨਾਂ ਨੇ। ਜਦ ਕਿ ਇੱਕ ਸਰੀਰ ਸਰੀਰ ਢਿੱਲਾ ਮੱਥਾ ਵੀ ਹੋ ਜਾਂਦਾ ਤੇ ਕਦੇ ਆਪਣੇ ਕਰਕੇ ਵੀ ਨਾ ਜਾਣ ਨੂੰ ਵੀ ਜੀ ਨਹੀਂ ਕਰਦਾ ਕਈ ਵਾਰੀ, ਤਾਂ ਵੀ ਛੁੱਟੀ ਤੇ ਪੈਸੇ ਕੱਟੇ ਜਾਣੇ ਆ। ਇੱਕ ਉੱਤੋਂ ਵੇਖੋ ਘਰ ਵੇਖੋ, ਮੇਰੇ ਹਿਸਾਬ ਦੇ ਨਾਲ ਇੱਕ ਦੁਕਾਨ ਜਿੱਡਾ ਘਰ ਵਾ, ਮੇਰੇ ਖਿਆਲ ਦੇ ਵਿੱਚ ਤੀਹ ਗਜ ਵੀ ਜ਼ਿਆਦਾ ਹੋਏਗਾ, ਵੀਹ ਕੁ ਗਜ ਦਾ ਘਰ ਹੈ। ਉਸ ਘਰ ਦੇ ਵਿੱਚ ਮਾਤਾ ਨੇ ਇੱਕ ਗੱਲ ਕਹੀ, ਆਉਂਦਿਆਂ ਮੈਨੂੰ ਇੱਕ ਗੱਲ ਕਹੀ ਕਿ ਅਸੀਂ ਕਿਰਾਇਆਂ ਤੋਂ ਬਚੇ ਆ, ਛੋਟਾ ਵਾ ਜਿਹੋ ਜਿਹਾ ਮਰਜ਼ੀ ਆ, ਪਰ ਕਿਰਾਇਆਂ ਤੋਂ ਬਚੇ ਆ, ਕਿ ਆਪਣੇ ਘਰ ਦੇ ਵਿੱਚ ਨਾ ਕੋਈ ਹਿੜਕ ਨਾ ਕੋਈ ਝਿੜਕਾ, ਕੋਈ ਆ ਕੇ ਇਹ ਤਾਂ ਨਾ ਪੁੱਛਦਾ ਕਿ ਕਿਰਾਇਆ ਤੁਹਾਡਾ ਰਹਿੰਦਾ। ਉਸ ਘਰ ਦੇ ਵਿੱਚ ਫਿਰ ਵੀ ਸੰਤੁਸ਼ਟ ਨੇ। ਤੇ ਮਾਤਾ ਨੇ ਆਪਣੇ ਘਰ ਦੇ ਹਾਲਾਤ ਜਦੋਂ ਸਾਨੂੰ ਦੱਸੇ, ਅਸੀਂ ਆਉਣ ਦੇ ਜਦੋਂ ਮਜਬੂਰ ਹੋਏ ਆ ਕੇ ਹਾਲਾਤ ਵੇਖੇ, ਤੁਹਾਡੇ ਸਾਹਮਣੇ ਸਾਰਾ ਕੁਝ। ਹੁਣ ਮਾਤਾ ਆਪਣੇ ਘਰ ਦੀ ਜਿਹੜੀ ਪਿਛਲੀ ਗੱਲਬਾਤ ਆ ਮੈਂ ਮੈਂ ਪੁੱਛੀ ਨਹੀਂ ਆ, ਅਸੀਂ ਪੁੱਛ ਲੈਂਦੇ ਆ ਕਿ ਕੀ ਗੱਲ ਹੋ ਗਈ ਇਹਨਾਂ ਦੇ ਹਸਬੰਡ ਨੂੰ ਕਿ ਜਿਹੜੇ ਇਹ ਹਾਲਾ ਹਾਲਾਤਾਂ ਦੇ ਵਿੱਚ ਗੁਜ਼ਰੇ ਆ। ਮਾਤਾ ਕੀ ਗੱਲ ਹੋ ਗਈ ਸੀ ਤੁਹਾਡੇ?
ਭਾਜੀ ਇਸ ਤਰ੍ਹਾਂ ਗਏ ਸੀ ਤੇ ਗੁੜੀਆ ਦੀ ਕ- ਕਹਿੰਦੇ ਮੈਂ ਨਾ ਕੱਪੜੇ ਧੋਣ ਵਾਲੀ ਮਸ਼ੀਨ ਲਿਆ ਕੇ ਦੇਣੀ ਆ ਤੇ ਉਹ ਕੱਪੜੇ ਨਹੀਂ ਤੇਰੇ ਕੋਲ ਧੁੱਪਦੇ।
ਹਾਂਜੀ।
ਤੇ ਮੈਂ ਕਿਹਾ, ਮੈਂ ਕਿਹਾ ਨਹੀਂ ਕੱਪੜੇ ਕੋਈ ਗੱਲ ਨਹੀਂ, ਹੱਥ ਨਾਲ ਧੋ ਲੈਣੇ ਕਿੰਨੇ। ਕਹਿੰਦਾ ਨਹੀਂ, ਮੇਰੀਆਂ ਬੇਟੀਆਂ ਦੇ ਕੱਪੜੇ ਸੁੱਕਦੇ ਨਹੀਂ ਆ, ਵਰਦੀਆਂ ਨਹੀਂ ਇਹਨਾਂ ਦੀਆਂ ਸੁੱਕਦੀਆਂ, ਤੇ ਤੂੰ ਮਸ਼ੀਨ ਲਿਆਉਣੀ। ਮੈਂ ਗਏ ਉਧਰ ਡਿੱਗ ਪਏ ਤੇ ਇਸ ਤਰ੍ਹਾਂ ਲੱਕ 'ਚ ਸੱਟ ਲੱਗ ਗਈ, ਕੁਝ ਸਿਰ 'ਚ ਲੱਗੀ ਤੇ ਆ ਖੂਨ ਵਗਣ ਡਿਆ। ਖੂਨ ਵਗਦੇ ਵਗਦੇ ਆਣ ਕੇ ਕਹਿੰਦੇ ਮੈਨੂੰ, ਮੈਂ ਕਿਹਾ ਮੈਂ ਕਿਹਾ ਨੇਹਾ ਦੇ ਡੈਡੀ ਤੁਹਾਡੇ ਨਾ ਖੂਨ ਲੱਗਾ ਵਾ ਬੁਸਟਰ ਨੂੰ, ਤੇ ਕਹਿੰਦਾ ਤੈਨੂੰ ਤਾਂ ਉਤਰਾ ਹੀ ਵਹਿਮ ਭਰਮਾਂ ਨੇ ਖਾ ਜਾਣਾ ਆ। ਹੈਂ ਭਾਜੀ ਮੈਂ ਇੰਨੀ ਦਵਾਈ ਕਰਵਾਈ, ਮੇਰੀ ਪਿੰਡ ਨੇ ਵੀ ਬੜੀ ਮਦਦ ਕੀਤੀ।
ਆ ਪਿੰਡ ਅਹ, ਨੰਗਲੀ ਨੇ?
ਹਾਂ, ਨੰਗਲੀ ਨੇ ਬੜੀ ਮਦਦ।
ਹਾਂ ਹਾਂ, ਤੁਹਾਡਾ ਪਿੰਡ ਹੀ ਇਹ ਵਾ?
ਨਹੀਂ ਭਾਜੀ, ਪਿੱਛੇ ਹੈਗੇ ਆ ਅਸੀਂ ਕਿਲੇ ਦੇ ਆ।
ਠੀਕ ਆ ਠੀਕ ਆ।
ਹਾਂਜੀ, ਤੇ ਮੇਰੇ ਜੇਠ ਦੇ ਤੇ ਨਹੀਂ ਮੈਨੂੰ ਪੁੱਛਦੇ ਗਿੱਛਦੇ।
ਨਹੀਂ ਪੁੱਛਦੇ ਕਿਸੇ ਤੇ।
ਹਾਂਜੀ, ਤੇ ਭੈਣ ਭਰਾ ਏਡੇ ਏਡੇ ਤਗੜੇ ਆ, ਮੈਨੂੰ ਕਦੀ ਕਿਸੇ ਨੇ ਇਹ ਨਹੀਂ ਕਿਹਾ ਤੇ ਤੂੰ ਰੋਟੀ ਖਾਧੀ ਆ ਕਿ ਨਹੀਂ ਖਾਧੀ।
ਹਾਂ, ਕਦੀ ਕਿਸੇ ਨੇ ਪੁੱਛਿਆ ਨਹੀਂ? ਤੇ ਕੋਈ ਆ ਕੇ ਇਹ ਵੀ ਪੁੱਛਿਆ ਕਦੇ ਕਿ ਬੇਟੀਆਂ ਦਾ ਕੀ ਹਾਲ?
ਨਾ।
ਕਦੇ ਵੀ ਨਹੀਂ ਪੁੱਛਿਆ?
ਨਾ, ਏਡੇ ਏਡੇ ਭਾਜੀ ਤਗੜੇ ਆ, ਕਦੀ ਨਹੀਂ ਪੁੱਛਿਆ ਮੈਨੂੰ ਕਿਸੇ ਨੇ।
ਹੂੰ ਹੂੰ। ਉਹਦਾ ਉਹਦਾ ਕਾਰਨ ਕੀ ਕਿ ਤੁਹਾਨੂੰ ਨਹੀਂ ਆਉਣਾ ਚਾਹੁੰਦੇ ਕਿ ਜਾਂ ਕਿ?
ਕੋਈ ਮਿਲਦਾ ਵਰਤਦਾ ਹੀ ਨਹੀਂ ਭਾਜੀ ਮੇਰੇ ਨਾਲ, ਮਿਲਦਾ ਵਰਤਦਾ ਇਸ ਤਰ੍ਹਾਂ ਨਹੀਂ ਮੇਰੇ ਨਾਲ, ਤੁਹਾਨੂੰ ਕੀ ਪਤਾ ਇਹਨੇ ਕੀ ਭਾਰੀ ਪਾ ਦੇਣੀ ਆ।
ਹਾਂ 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 ਤੇ ਫਿਰ ਜਦੋਂ ਉਹਨਾਂ ਦਾ ਇਲਾਜ ਕਰਾਇਆ ਫਿਰ ਆਪਣੇ ਹਸਬੰਡ ਦਾ, ਫਿਰ ਕੀ ਕੀ ਗੱਲ?
ਹਾਂਜੀ, ਬੜਾ ਇਲਾਜ ਕਰਾਇਆ ਭਾਜੀ, ਨਹੀਂ ਬਚੇ।
ਨਹੀਂ ਬਚੇ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਤੇ ਅੱਜ ਕਿੰਨਾ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਗਏ?
ਡਾਕਟਰਾਂ ਨੇ ਜਵਾਬ ਦੇ, ਉਹਨਾਂ ਨੂੰ ਨੌਵਾਂ ਸਾਲ ਲੱਗ ਗਿਆ ਭਾਜੀ।
ਤੇ ਆਹ ਸਾਰਾ ਕੁਝ ਉਹਨਾਂ ਨੇ ਬਣਾ ਕੇ ਗਏ ਸੀ, ਬਣਾ ਕੇ ਗਏ।
ਹਾਂ, ਇਹ ਘਰ ਬਣਾ ਕੇ ਗਏ ਜੀ।
ਤੇ ਮੈਂ ਤਾਂ ਹੁਣ ਮੈਂ ਹੁਣੇ ਮੈਂ ਭੈਣ ਨੂੰ ਪੁੱਛਿਆ ਵਾ ਕਿ ਕਿਉਂਕਿ ਮੈਨੂੰ ਛੋਟੀ ਜਿਹੀ ਜਗ੍ਹਾ ਵਾ, ਇਸ ਜਗ੍ਹਾ ਦੇ ਵਿੱਚ ਮੈਨੂੰ ਫਰਿੱਜ ਨਹੀਂ ਮਿਲੀ, ਤੇ ਮੈਂ ਪੁੱਛਿਆ ਕਿ ਠੰਡਾ ਪਾਣੀ ਕਿੱਥੋਂ ਆਇਆ ਵਾ?
ਹਾਂਜੀ
ਕਹਿੰਦੇ ਕਿ ਸਾਡੇ ਘਰ ਫਰਿੱਜ ਨਹੀਂ ਹੈਗੀ, ਪਰ ਸਾਨੂੰ ਕੋਈ ਗੁਆਂਢੀ ਦੇ ਗਿਆ।
ਭਾਜੀ, ਫਿਰ ਹੁਣ ਗਵਾਂਢੀਆਂ ਦੇ ਘਰੋਂ ਲਿਆ ਕੇ ਟਾਈਮ ਪਾਸ ਕਰਨੀ ਪਤਾ ਕਿ ਕੰਮ ਕਾਰ ਕਰ ਗਏ ਤੇ ਭਾਜੀ ਫੇਰ ਹੀ ਇਹੋ ਜਿਹੀਆਂ ਛਾਵਾਂ ਬਣਦੀਆਂ ਜੇ।
ਹਾਂ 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 ਹਾਂ।
ਹਾਂਜੀ, ਤੇ ਜਦੋਂ ਆਪਾਂ ਕੰਮ ਕਾਰ ਨਹੀਂ ਕਰਨਾ, ਇੱਕ ਬੇਟੀ ਦੀ ਛੇ ਹਜ਼ਾਰ ਤਨਖਾਹ ਨਾਲ ਕੀ ਬਣਦਾ, ਤੁਸੀਂ ਦੱਸ ਦਿਓ।
ਤੇ ਛ- ਛੋਟੀ ਬੇਟੀ ਪੜ੍ਹਦੀ ਹੈ?
ਹਾਂਜੀ, ਛੋਟੀ ਪੜ੍ਹਦੀ ਜੇ, ਸਰਕਾਰੀ ਪੜ੍ਹਦੀ ਹੈ।
ਕਿਹੜੇ ਸਕੂਲ ਪੜ੍ਹਦੀ ਹੈ? ਸਰਕਾਰੀ ਸਕੂਲ ਪੜ੍ਹਦੀ ਹੈ।
ਹਾਂਜੀ, ਸਰਕਾਰੀ ਪੜ੍ਹਦੀ।
ਹਾਂ ਹਾਂ ਹਾਂ।
ਉਹ ਵੀ ਭਾਜੀ ਕਰਕੇ ਦੂਜਾ ਕਿ ਮੈਡਮ ਆਂਦੀਆਂ ਸੀ, ਤੂੰ ਟੈਨਸ਼ਨ ਨਾ ਲੈ, ਅਸੀਂ ਆਪੇ ਆਪਣੇ ਸਿਰੋਂ ਪੜ੍ਹਾਵਾਂਗੇ ਉਹਨੂੰ।
ਆ ਆਪਣੇ ਸਿਰੋਂ ਪੜ੍ਹਾ ਲਾਂਗੇ ਉਹਨੂੰ।
ਹਾਂਜੀ।
ਤੇ ਕਿਹੜੀ ਜਮਾਤ ਚ ਪੜ੍ਹਦੀ ਹੈ?
ਸੱਤਵੀਂ ਛੇਵੀਂ ਕਲਾਸ ਚ ਐਰਕਾ, ਛੇਵੀਂ ਛੇਵੀਂ ਚ ਹੋਈ ਹੈ।
ਸੱਤਵੀਂ। ਛੇ ਐ ਕਿ ਛੇਵੀਂ ਹੁਣ ਇਹ ਹੁਣ ਸੱਤਵੀਂ ਚ ਹੋਣਾ ਗਾੜੀ।
ਹਾਂ, ਅਗਲੀ ਸੱਤਵੀਂ ਚ ਹੋਣਾ ਜੀ।
ਹਾਂ ਹਾਂ। ਤੇ ਮਤਲਬ ਕਿਹੋ ਜਿਹੇ ਹਾਲਾਤ ਫਿਰ ਛੋਟੇ ਬੱਚਿਆਂ ਦੇ ਨਾਲ, ਹਨੇਰੀਆਂ ਝੱਖੜ ਸਾਰੇ ਤੁਸੀਂ ਝੱਲੇ ਆ, ਨੌ ਸਾਲ ਤੋਂ ਤੁਸੀਂ ਝੱਲ ਰਹੇ ਜੇ।
ਇਸ ਤਰ੍ਹਾਂ ਭਾਜੀ ਚੱਲੇ ਭਾਜੀ ਜੀ। ਹਾਂਜੀ ਭਾਜੀ।
ਤੇ ਜਦੋਂ ਬੇਟੀ ਕਮਾਉਂਦੀ ਨਹੀਂ ਸੀ ਤੇ ਉਦੋਂ ਕਿਤਨਾ ਗੁਜ਼ਾਰਾ ਚੱਲਦਾ ਸੀ ਇੱਧਰੋਂ?
ਭਾਜੀ ਪਿੰਡ ਇਸ ਤਰ੍ਹਾਂ ਹੀ ਕਦੀ ਕੋਈ ਦੇ ਜਾਂਦਾ ਹੈ, ਕਦੀ ਕੋਈ ਦੇ ਜਾਂਦਾ ਹੈ। ਹਾਂਜੀ ਹਾਂਜੀ।
ਰਾਸ਼ਨ ਦੇ ਦਿੰਦਾ। ਹਾਂ ਹਾਂ
ਹੁਣ ਵੀ ਕੱਲ੍ਹ ਮੇਰੇ ਕੋਲ ਆਟਾ ਹੈ ਨਹੀਂ, ਤੇ ਇੱਧਰ ਦੀਦੀ ਆ, ਉਹ ਮੈਨੂੰ ਹੋਣਾ ਕਿੱਲੋ ਡੇਢ ਕਿੱਲੋ ਸਾਰਾ ਆਟਾ ਹੋਣਾ ਜਿਹੜਾ ਦੇ ਕੇ ਗਈ ਸੀ।
ਹਾਂ ਹਾਂ, ਦੇ ਕੇ ਗਏ।
ਹਾਂਜੀ, ਉਹ ਤੇ ਮਦਦ ਕਰਕੇ ਗਏ।
ਹਾਂ ਹਾਂ ਹਾਂ। ਮੈਂ ਕਿ ਉਹ ਤੁਹਾਡੀ ਮਦਦ ਕਰਕੇ ਗਏ ਤੁਹਾਡੀ। ਮੈਂ ਕਿ ਇਸ ਤਰ੍ਹਾਂ ਸਾਰੇ ਪਿੰਡ ਵਾਲੇ ਤੁਹਾਡੀ ਅਹ, ਤਰਸ ਖਾ ਕੇ ਮਦਦ ਕਰ ਜਾਂਦੇ ਆ।
ਹਾਂ, ਮਦਦ ਕਰ ਦਿੰਦੇ ਭਾਜੀ, ਤਰਸ ਕਰਦੇ ਤਾਂ ਹੀ ਭਾਜੀ ਇੱਥੋਂ ਤੱਕ ਬੱਚੀ ਆਉਂਦੀ। ਇਹਨਾਂ ਦੇ ਪਾਪਾ ਦਾ ਇੰਨਾ ਸੁਭਾਅ ਚੰਗਾ ਸੀ, ਇਹਨਾਂ ਦੇ ਪਾਪਾ ਨੇ ਕਦੀ ਨਾ ਨਹੀਂ ਸੀ ਕਿਸੇ ਨੂੰ ਕੀਤੀ।
ਹੂੰ, ਕਿਆ ਬਾਤ ਹੈ।
ਹਾਂਜੀ।
ਉਹੀ ਨਾ ਇੱਕ ਸੰਗਤ ਜੀ, ਇੱਕ ਮੈਂ ਗੱਲ ਕਹਿਣਾ ਚਾਹੁੰਦਾ, ਅਸੀਂ ਗੁਰਬਾਣੀ ਦੇ ਵਿੱਚ ਇੱਕ ਫਰਮਾਨ ਆਉਂਦਾ, ਆਂਦੇ ਕਾਹੇ ਰੇ ਮਨ ਚਿਤਵੇ ਉਦਮ ਜਾਂ ਆਹਿਰ ਹਰ ਜੀਉ ਪਰਿਆ, ਸੈਲ ਪੱਥਰ ਮੇ ਜੰਤੁ ਉਪਾਏ ਤਾਂ ਕਾ ਰਿਜਕ ਆਗੇ ਕਰ ਧਰਿਆ। ਆਂਦੇ ਇੱਕ ਉਦਾਹਰਨ ਦੇ ਰੂਪ ਦੇ ਵਿੱਚ ਪੰਕਤੀਆਂ ਗੁਰੂ ਸਾਹਿਬ ਨੇ ਅਗਲੇ ਪਾਸੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਵਾ ਕਿ ਕਾਹੇ ਰੇ ਮਨ ਚਿਤਵੇ ਉਦਮ, ਆਂਦੇ ਕਿਉਂ ਤੂੰ ਚਿੰਤਾ ਕਰਦਾ, ਕਾਹੇ ਰੇ ਮਨ ਚਿਤਵੇ ਉਦਮ ਜਾਂ ਆਹਿਰ ਹਰ ਜੀਉ ਪਰਿਆ। ਆਂਦੇ ਤੇਰੇ ਅਕਾਲ ਪੁਰਖ ਹਰੀ ਨੇ, ਅਕਾਲ ਪੁਰਖ ਨੇ ਤੇਰਾ ਰਿਜ਼ਕ ਤੇਰੇ ਆਉਣ ਤੋਂ ਪਹਿਲੋਂ ਸਾਰਾ ਕੁਝ ਲਿਖਤਾ। ਜਿਸ ਤਰ੍ਹਾਂ ਭੈਣ ਨੇ ਆਖਿਆ ਕਿ ਮੈਨੂੰ ਇਹ ਸੱਤ ਅੱਠ ਸਾਲ ਨੌ ਸਾਲ ਜਿਹੜੇ ਹੋ ਗਏ ਆ, ਇਹ ਮੇਰੇ ਪਿੰਡ ਨੇ ਮੇਰਾ ਬਹੁਤ ਸਾਥ ਦਿੱਤਾ। ਇਸ ਪਿੰਡ ਨੇ ਨਹੀਂ ਤੇ ਲੋਕੀ ਮਾੜੀ ਜਿਹੀ ਗੱਲ ਹੁੰਦੀ ਹੈ ਤੇ ਲੋਕੀ ਪਿੰਡ ਵਾਲਿਆਂ ਨੂੰ, ਗੁਆਂਢੀਆਂ ਨੂੰ ਭੰਡਣ ਦੇ ਪੈਂਦੇ ਕਿ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਪਰ ਭੈਣ ਮਾਤਾ ਨੇ ਪਿੰਡ ਦੇ ਪਿੱਠ ਪਿੱਛੇ ਉਹਨਾਂ ਦੀ ਇੰਨੀ ਕੁ ਸਿਫਤ ਕੀਤੀ ਆ ਕਿ ਸਾਰੇ ਪਿੰਡ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਸਕੂਲ ਵਾਲਿਆਂ ਨੇ ਬੜਾ ਸਾਥ ਦਿੱਤਾ, ਜਿਹੜੇ ਸਕੂਲ ਦੇ ਵਿੱਚ ਇਹਨਾਂ ਦੀ ਛੋਟੀ ਬੇਟੀ ਪੜ੍ਹਦੀ। ਤੇ ਮਾਤਾ ਨੇ ਜਿਹੜੇ ਜਿਹੜੇ ਹਾਲਾਤਾਂ ਦੇ ਵਿੱਚੋਂ ਲੰਘੇ ਆ, ਉਹ ਤੁਸੀਂ ਸਾਰੇ ਸੁਣ ਹੀ ਚੁੱਕੇ ਜੀ। ਅੱਜ ਰਾਸ਼ਨ ਅਸੀਂ ਦੇ ਚੱਲੇ ਆ।
ਰਾਸ਼ਨ ਰਾਸ਼ਨ ਦਾ ਇਹਨਾਂ ਨੂੰ ਕਿੱਲਤ ਨਹੀਂ ਆਏਗੀ। ਇੱਥੋਂ ਮੇਰੇ ਖਿਆਲ ਦੇ ਵਿੱਚ ਤਿੰਨ ਕੁ ਕਿਲੋਮੀਟਰ ਦੀ ਵਾਟ ਦੇ ਉੱਤੇ ਜਿਹੜਾ ਅਸੀਂ ਰਾਸ਼ਨ ਵੰਡ ਸਮਾਗਮ ਕਰਦੇ ਹਾਂ, ਉਹ ਸਮਾਗਮ ਦੇ ਵਿੱਚ ਆ ਕੇ ਆਪਣਾ ਰਾਸ਼ਨ ਹਰ ਮਹੀਨੇ ਦਸ ਤਰੀਕ ਨੂੰ ਆ ਕੇ ਲੈ ਜਾਇਆ ਕਰਨਗੇ। ਪਰ ਉੱਥੇ ਵੇਖੋ, ਹੁਣ ਘਰ ਦੇ ਵਿੱਚ ਮੈਂ ਵੇਖਣ ਦਿਆ ਵਾਂ, ਨਾ ਲੈਟਰਿਨ ਬਾਥਰੂਮ ਨੂੰ ਦਰਵਾਜ਼ਾ ਵਾ, ਨਾ ਇਹਨਾਂ ਦੇ ਘਰ ਦੇ ਵਿੱਚ ਫਰਿੱਜ ਆ, ਨਾ ਕੋਈ ਸਲੈਬ ਆ ਜਿਸ ਸਲੈਬ ਦੇ ਉੱਤੇ ਰੱਖ ਕੇ ਤੇ ਪ੍ਰਸ਼ਾਦਾ ਪਾਣੀ ਪਕਾ ਸਕਣ, ਤੇ ਨਾ ਹੀ ਇਸ ਘਰ ਦੇ ਵਿੱਚ ਕੋਈ ਪਲਸਤਰ ਦੀ ਕੋਈ ਹੈਗੀ ਸੁਵਿਧਾ। ਹੁਣ ਵੇਖੋ ਤੁਸੀਂ ਘਰ ਦੇ ਵਿੱਚ, ਮੇਰੇ ਖਿਆਲ ਦੇ ਵਿੱਚ ਇਹ ਵੀਹ ਕੁ ਗਜ ਦਾ ਘਰ ਹੋਣਾ ਵਾ, ਜਿਸ ਘਰ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਔਖਾ ਟਾਈਮ ਕੱਢਿਆ। ਪਰ ਇੱਕ ਗੱਲ ਤੋਂ ਖੁਸ਼ੀ ਆ ਕਿ ਉਹ ਸਿੱਧਕ ਵਾਲੀ ਭੈਣ ਵਾ, ਸਿੱਧ ਸਿੱਧਕ ਵਾਲੀ ਮਾਂ ਵਾ, ਮਾਤਾ ਸੱਤੀ ਸਿੱਧਕ ਵਾਲੀ ਆਂਦੀ ਕਿ ਕਿਰਾਇਆਂ ਤੋਂ ਬਚੇ ਆ, ਜਿਹੜਾ ਇਹ ਬਣਾ ਕੇ ਦੇ ਕੇ ਸਾਨੂੰ।
ਸੱਤੀ।
ਆਪਣੇ ਹਸਬੰਡ ਦੀ ਇੰਨੀ ਕੁ ਸਿਫਤ ਕੀਤੀ ਕਿ ਇੰਨੇ ਕੁ ਲੋਕਾਂ ਦੇ ਨਾਲ ਪਿਆਰ ਸੀ ਕਿ ਉਹ ਹੀ ਲੋਕਾਂ ਨੇ ਪਿਆਰ ਜਿਹੜਾ ਵਾ ਮੋੜਿਆ ਵਾ ਇਹਨਾਂ ਨੂੰ, ਕਿਸੇ ਨੇ ਆਂਦੇ ਕਿੱਲਤ ਨਹੀਂ ਆਉਣ ਦਿੱਤੀ। ਪਰ ਕੁਝ ਹਾਲਾਤ ਐਸੇ ਹੋ ਜਾਂਦੇ ਨੇ ਬੱਚਿਆਂ ਦੇ, ਹੁਣ ਨੌਜਵਾਨ ਬੱਚੇ ਨੇ, ਬੱਚਿਆਂ ਦੇ ਸ਼ੌਂਕ ਵੀ ਹੋ ਸਕਦੇ ਨੇ, ਬੱਚਿਆਂ ਦੇ ਜ਼ਰੂਰਤਾਂ ਵੀ ਹੋ ਸਕਦੀਆਂ ਨੇ। ਉਸ ਜ਼ਰੂਰਤਾਂ ਨੂੰ ਮੱਦੇਨਜ਼ਰ ਰੱਖਦੇ ਹੁਣ ਭੈਣ ਕੰਮ ਕਰਦੀ ਆ, ਪਰ ਘਰ ਦੇ ਵਿੱਚ ਫਰਿੱਜ ਲੈਣ ਦੀ ਸਮਰੱਥਾ ਨਹੀਂ ਹੈਗੀ। ਹੁਣ ਮੈਂ ਆਪ ਜੀ ਅੱਗੇ ਇੱਕ ਅਪੀਲ ਕਰਦਾ ਵਾਂ ਕਿ ਇਸ ਜੇ ਇਸ ਘਰ ਦੀ ਅਸੀਂ ਸੇਵਾ ਕਰਾਂਗੇ ਨਾ, ਸਮਝ ਲਓ ਕਿ ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਜੀ। ਕਿਉਂਕਿ ਵੇਖੋ ਦੁਨੀਆ ਦੇ ਵਿੱਚ ਜੇ ਅਸੀਂ ਗਰੀਬੜੇ ਦੀ ਬਾਂਹ ਫੜਦੇ ਆ ਨਾ, ਜਿਸ ਤਰ੍ਹਾਂ ਵੀਹ ਰਜਤ ਪੰਦ ਦਾ ਗੁਰੂ ਨਾਨਕ ਦੇਵ ਜੀ ਨੇ ਪ੍ਰਸ਼ਾਦਾ ਭੁੱਖੇ ਸਾਧੂਆਂ ਨੂੰ ਛਕਾ ਛਕਾਤਾ ਸੀ ਕਿ ਉਸ ਸਮੇਂ ਉਹਨਾਂ ਨੂੰ ਲੋੜ ਲੱਗੀ ਕਿ ਇਹਨਾਂ ਨੂੰ ਪ੍ਰਸ਼ਾਦੇ ਪ੍ਰਸ਼ਾਦੇ ਤੋਂ ਭੁੱਖੇ ਨੇ, ਉਦੋਂ ਛਕਾਤਾ, ਉਦੋਂ ਇੱਕ ਜਾਗ ਲਗਾਤੀ ਕਿ ਸਿੱਖ ਨੂੰ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕ ਅਸਮਰੱਥ ਵਿਖਦੇ ਨੇ, ਉਹਨਾਂ ਨੂੰ ਜਿਹੜੀ ਵੀ ਬਣਦੀ ਉਹਨਾਂ ਦੀ ਲੋੜ ਆ, ਉਹਨਾਂ ਦੀ ਲੋੜ ਪੂਰੀ ਕੀਤੀ ਜਾਵੇ। ਇਹ ਮੈਂ ਹਰ ਵੀਡੀਓ ਦੇ ਵਿੱਚ ਬੋਲਦਾ। ਇਸੇ ਕਰਕੇ ਇਹਨਾਂ ਨੂੰ ਇੱਕ ਲੋੜ ਹੈਗੀ ਆ ਜਿਹੜੀ ਮੈਂ ਖਾਸ ਕਰ ਆਪ ਜੀ ਕੜੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹਨਾਂ ਨੂੰ ਫਰਿੱਜ ਦੀ ਲੋੜ ਆ ਕਿ ਭੈਣ ਲਾਗਲੇ ਗੁਆਂਢੀਆਂ ਦੇ ਘਰਾਂ ਦੇ ਵਿੱਚ ਜਾ ਕੇ ਠੰਡਾ ਪਾਣੀ ਲੈ ਕੇ ਆਉਂਦੇ ਨੇ। ਹੁਣ ਦੁੱਧ ਰੱਖਣਾ ਵਾ, ਦੁੱਧ ਮੇਰੇ ਹਿਸਾਬ ਨਾਲ ਜਿਹੜੇ ਦਿਨ ਚੱਲਣ ਦੇ ਆ ਨਾ, ਇਹਨਾਂ ਦਿਨਾਂ ਦੇ ਵਿੱਚ ਇੱਕ ਘੰਟਾ ਦੁੱਧ ਬਾਹਰ ਨਹੀਂ ਰਹਿ ਸਕਦਾ, ਕਿਉਂ ਮਤ ਖਰਾਬ ਹੋ ਜਾਣਾ ਹਨਾ।
ਨਹੀਂ।
ਹੁਣ ਘਰਾਂ ਦੀਆਂ ਬੜੀਆਂ ਲੋੜਾਂ ਹੁੰਦੀਆਂ ਨੇ, ਇਸ ਕਰਕੇ ਇਹਨਾਂ ਨੂੰ ਫਰਿੱਜ ਦੀ ਜਿਹੜੀ ਲੋੜ ਹੈ ਇਹਨਾਂ ਦੀ ਪੂਰੀ ਕੀਤੀ ਜਾਵੇ। ਆਪ ਆਪ ਜੀ ਸੰਗਤਾਂ, ਰੱਬ ਵਰਗੀ ਸੰਗਤਾਂ ਦੇ ਹੱਥ ਜੋੜ ਕੇ ਬੇਨਤੀ ਹੈ। ਮਾਤਾ, ਹੋਰ ਫਿਰ ਲਾਗ ਲਾਗਲੇ ਬੰਨੇ ਜਿਹੜੇ ਗੁਆਂਢੀ ਆ, ਇਹ ਹਜੇ ਤੱਕ ਵੀ ਸਾਥ ਦਿੰਦੇ ਨਾਲ?
ਹਾਂਜੀ ਭਾਜੀ। ਹਾਂਜੀ ਭਾਜੀ, ਅਜੇ ਤੱਕ ਸਾਥ ਦਿੰਦੇ ਮੇਰਾ।
ਹਾਂ
ਸਬਜ਼ੀ ਨਾ ਬਣੀ ਹੋਵੇ ਉਹ ਵੀ ਕਰਕੇ, ਉਹ ਜਿਹੜੀ ਇੱਥੇ ਬੈਠੀ ਸੀ ਦੀਦੀ, ਇਹਨੇ ਕਹਿਣਾ ਸਬਜ਼ੀ ਲੈ ਲੈ, ਰੋਟੀ ਖਾ ਲਓ।
ਹਾਂ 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 ਹਾਂ।
ਹਾਂਜੀ, ਬਹੁਤ ਸਾਥ ਦਿੰਦੇ ਭਾਜੀ।
ਆਪਣੇ ਹਸਬੰਡ ਦੀ ਯਾਦ ਆਉਂਦੀ ਫਿਰ?
ਹਾਂਜੀ ਹਾਂਜੀ, ਹੁੰਦੀ ਤਾਂ ਹੈਗੀ। ਜਿਹੜੇ ਉਹਨੇ ਦਿਨ ਵੀ ਖਾ ਖਾ ਛੱਡੇ, ਉਹਨੇ ਕਦੀ ਸਾਨੂੰ ਗੇਟੋਂ ਬਾਹਰ ਨਹੀਂ ਭਾਜੀ ਕਦੀ ਨਿਕਲਣ ਦਿੱਤਾ। ਇੱਕਦਮ ਹੀ ਝੱਟ ਪੱਟ ਭਾਜੀ।
ਯਾਰ ਤੇ ਮੇਰੇ ਖਿਆਲ ਦੇ ਵਿੱਚ ਸਾਰੀ ਉਮ- ਜਿੰਨਾ ਚਿਰ ਤੱਕ ਸਾਹ ਓਨਾ ਚਿਰ ਤੱਕ ਯਾਦ ਰਹਿਣੀ। ਕੀ ਨਾਂ ਸੀ ਉਹਨਾਂ ਦਾ?
ਪਿਆਰਾ ਸਿੰਘ ਭਾਜੀ।
ਪਿਆਰਾ ਸਿੰਘ।
ਹਾਂਜੀ।
ਹੁਣ ਅਸੀਂ ਤੁਹਾਨੂੰ ਨਾ ਕਾਰਡ ਬਣਾ ਕੇ ਦੇ ਚੱਲੇ ਹਾਂ ਤੇ ਦਸ ਤਰੀਕ ਨੂੰ ਤੁਸੀਂ ਆ ਜਾਇਓ ਸਾਡੇ ਕੋਲ, ਆਪਣਾ ਰਾਸ਼ਨ ਲੈ ਜਾਇਓ।
ਠੀਕ। ਠੀਕ। ਠੀਕ।
ਠੀਕ ਹੈ ਜੀ। ਬਾਕੀ ਜਿਹੜੀ ਵੀ ਮਦਦ ਇਸ ਵੀਡੀਓ ਤੋਂ ਹੋ ਜਾਏਗੀ, ਉਹ ਰੱਬ ਦੀ ਮਦਦ ਵਾ, ਰੱਬ ਵੱਲੋਂ ਮਦਦ ਆਊਗੀ।
ਚਲੋ।
ਠੀਕ ਹੈ ਜੀ। ਲਿਆਓ ਕਾਰਡ। ਮਹਾਰਾਜ ਨੇ ਜਿੰਨੀ ਤੁਹਾਡੀ ਉਮਰ ਬਖਸ਼ੀ ਹੈ ਨਾ, ਓਨਾ ਚਿਰ ਤੱਕ ਦਾ ਤੁਹਾਡਾ ਕਾਰਡ ਜੀ।
ਹਾਂਜੀ। ਠੀਕ ਹੈ ਭਾਜੀ।
ਕਿ ਇਹ ਕਾਰਡ ਗਵਾਚਣਾ ਨਹੀਂ ਚਾਹੀਦਾ, ਗਲਿਆ ਨਹੀਂ ਚਾਹੀਦਾ, ਕੋਈ ਪਾਣੀ 'ਚ ਭਿੱਜ ਨਾ ਜਾਵੇ।
ਠੀਕ।
ਜੇ ਘਰੇ ਰਹਿ ਗਿਆ, ਰਾਸ਼ਨ ਨਹੀਂ ਮਿਲਣਾ ਇਹ।
ਠੀਕ ਹੈ ਭਾਜੀ। ਠੀਕ ਜੀ।
ਤੇ ਇਹਨੂੰ ਨਾਲ ਲੈ ਕੇ ਆਉਣਾ ਤੇ ਇਹਨੂੰ ਜਿਸ ਤਰ੍ਹਾਂ ਆਪਾਂ ਆਧਾਰ ਕਾਰਡ ਰੱਖਦੇ ਆ ਨਾ,
ਹਾਂਜੀ।
ਹਾਂਜੀ।
ਉਸੇ ਤਰੀਕੇ ਨਾਲ ਰੱਖਣਾ। ਠੀਕ ਹੈ ਜੀ।
ਠੀਕ ਭਾਜੀ, ਹਾਂਜੀ।
ਹਾਂ, ਠੀਕ ਹੈ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਤੇ ਇਹੋ ਅਰਦਾਸ ਕਰਦੇ ਹਾਂ।
ਬਸ ਭਾਜੀ।
ਠੀਕ ਹੈ ਜੀ, ਧੰਨਵਾਦ ਮਾਤਾ।